ਗਿਆਰਾਂ ਅਗਸਤ ਨੂੰ ਜਿਹੜਾ ਧਰਨਾ ਲੱਗਣ ਵਾਲਾ ਪਟਿਆਲਾ ਸ਼ਹਿਰ ਦੇ ਵਿੱਚ, ਜਿਵੇਂ ਸਮੁੱਚੀ ਸਾਡੀ ਸੀਨੀਅਰ ਲੀਡਰਸ਼ਿਪ ਜੋ ਸੁਨੇਹਾ ਲਾਊਗੀ, ਯੂਥ ਵਿੰਗ ਤਕੜਾ ਹੋ ਕੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਖੜਾ, ਜੋ ਵੀ ਪਾਰਟੀ ਦਾ ਸੁਨੇਹਾ ਹੋਊਗਾ ਸਾਨੂੰ ਕਬੂਲ ਹੈ।
ਅਮਿਤ ਰਾਠੀ ਜੀ ਔਰ ਆਪਣੇ ਝਿੰਜਰ ਸਾਹਿਬ, ਤੇ ਮੈਂ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਆ ਤੇ ਆਪਣੇ ਸਨੌਰ ਤੋਂ ਕ੍ਰਿਸ਼ਨ ਜੀ।
ਦਿੱਲੀ ਦਾ ਲੋਟੂ ਟੂਲਾ ਜਿਹੜਾ ਆਪਾਂ ਕਹਿੰਦੇ ਆ, ਇਹ ਪੰਜਾਬ ਦੇ ਵਿੱਚ ਆਇਆ ਹੋਇਆ। ਇਹਨਾਂ ਨੂੰ ਪਤਾ ਵੀ ਹੁਣ ਸਾਰਾ ਕੁਝ ਕਰਕੇ ਵੇਖ ਚੁੱਕੇ ਆ, ਹੁਣ ਆਹ ਕਿਸਾਨਾਂ ਦੀਆਂ ਜ਼ਮੀਨਾਂ ਹੰਢਾ ਲਈ। ਤਾਂ ਮੇਰੀ ਬੇਨਤੀ।
ਬਹੁਤ ਬਹੁਤ ਧੰਨਵਾਦ ਜੀ। ਮੈਂ ਬੇਨਤੀ ਕਰਾਂਗਾ ਸਰਦਾਰ ਦਵਿੰਦਰ ਸਿੰਘ ਜੀ ਦਿਆਲ, ਪਟਿਆਲਾ।
ਕਿ ਅਸੀਂ ਕਿਸੇ ਦੀ ਸੀਟ ਲੈਣ ਆਏ ਆ ਜਾਂ ਕੁਝ ਵੀ, ਪਰ ਕੋਆਪਰੇਟ ਕਰਕੇ ਆਪਾਂ ਨੇ ਸਾਰਿਆਂ ਨੇ ਇੱਕ ਦੂਜੇ ਦੇ ਨਾਲ ਚੱਲਣਾ ਹੈ। ਗਿਆਰਾਂ ਅਗਸਤ ਨੂੰ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਧਰਨਾ ਅ, ਲਗਾਉਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਦੀ ਸਰਕਾਰ ਵੱਲੋਂ, ਕੇਜਰੀਵਾਲ ਵੱਲੋਂ ਕਿਸਾਨਾਂ ਦੀ ਲੁੱਟ ਲਈ, ਉਹਨਾਂ ਦੀ ਜ਼ਮੀਨਾਂ ਨੂੰ ਹੜੱਪਣ ਲਈ ਇੱਕ ਪਾਲਿਸੀ ਬਣਾਈ ਆ, ਉਹ ਪਾਲਿਸੀ ਦੇ ਵਿਰੋਧ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਬਹੁਤ ਕਿਸਾਨਾਂ ਦੇ ਵਿੱਚ, ਮਜ਼ਦੂਰਾਂ 'ਚ, ਵਪਾਰੀਆਂ ਬਹੁਤ ਵੱਡਾ ਰੋਸ ਆ। ਸੋ ਮੈਂ ਸਮਝਦਾ ਕਿ ਉਹਦੇ ਸੰਬੰਧ ਦੇ ਵਿੱਚ ਪਹਿਲਾਂ ਲੁਧਿਆਣੇ ਬਹੁਤ ਵੱਡਾ ਧਰਨਾ ਹੋਇਆ ਲੱਗਿਆ, ਮੀਂਹ ਪੈਂਦੇ ਜਦ ਲੋਕਾਂ ਨੇ ਰੋਸ ਸੀਗਾ। ਉਹ ਤੋਂ ਬਾਅਦ ਮੋਹਾਲੀ ਵਿਖੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਰੋਪੜ ਜ਼ਿਲ੍ਹੇ ਦਾ ਧਰਨਾ ਸੀ, ਉਹ ਬਹੁਤ ਕਾਮਯਾਬ ਰਿਹਾ। ਮੀਂਹ ਪੈਂਦੇ ਦੇ ਵਿੱਚ ਲੋਕਾਂ ਨੇ ਮਤਲਬ ਪੂਰੇ ਜੋਸ਼ ਦੇ ਨਾਲ ਸਰਕਾਰ ਦਾ ਵਿਰੋਧ ਕੀਤਾ। ਹੁਣ ਗਿਆਰਾਂ ਤਰੀਕ ਨੂੰ ਪਟਿਆਲੇ ਵਿਖੇ ਲੱਗ ਰਿਹਾ, ਚਾਰ ਤਰੀਕ ਨੂੰ ਬਠਿੰਡੇ ਵਿਖੇ। ਸੋ ਚਾਰ ਦੇ ਧਰਨੇ ਬਾਰੇ ਬਹੁਤ ਮੀਟਿੰਗ ਸੱਦੀ ਗਈ ਆ ਤੇ ਜਿਸ ਢੰਗ ਨਾਲ ਵਰਕਰਾਂ ਦੇ ਵਿੱਚ, ਕਿਸਾਨਾਂ 'ਚ ਰੋਸ ਆ, ਵਰਕਰਾਂ ਦਾ ਰੋਸ ਆ, ਮੈਨੂੰ ਲੱਗਦਾ ਵੀ ਸਾਰੇ ਧਰਨੇ ਦਾ ਵੱਡਾ ਧਰਨਾ ਪਟਿਆਲੇ ਵਿਖੇ ਲੱਗਣਾ, ਜੋ ਗਮਾਡਾ ਦੇ ਦਫ਼ਤਰ ਮੂਹਰੇ ਲੱਗਣਾ। ਸੋ ਇਸ ਕਰਕੇ ਐਨ ਕੇ ਸ਼ਰਮਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਹਰਿਆਊ ਜੀ, ਅਮਿਤ ਸਿੰਘ ਰਾਠੀ, ਸਾਰਿਆਂ ਨੇ ਮੀਟਿੰਗ ਸੱਦ ਕੇ ਅੱਜ ਵੱਖ ਵੱਖ ਹਲਕਾਂ 'ਚ ਲਾਲਕਾ ਜੀ ਬੈਠੇ ਨੇ, ਉਹਨਾਂ ਨੇ ਮੀਟਿੰਗਾਂ ਸੱਦ ਕੇ ਕਿ ਗਿਆਰਾਂ ਤਰੀਕ ਬਾਰੇ ਬੱਸਾਂ ਦੇ ਹਲਕੇ ਵਿੱਚ ਬੱਸਾਂ ਵੰਡੀਆਂ ਨੇ, ਕਾਰਾਂ, ਸਕੂਟਰ, ਮੋਟਰਸਾਈਕਲ ਨਾਲ ਜਿੱਥੇ ਸੁਨੇਹਾ ਦੇ ਕੇ ਬੁਲਾ ਰਹੇ ਹਾਂ, ਲੋਕ ਆਪ ਮੁਹਾਰੇ ਬਹੁਤ ਵੱਡੀ ਗਿਣਤੀ ਆਉਣਗੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਇਸ ਜੋ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਲੈਂਡ ਲੈਂਡ ਪੂਲਿੰਗ ਪਾਲਿਸੀ ਦੇ ਤਹਿ ਤਹਿਤ ਇਹਨੂੰ ਖਤਮ ਕਰ ਕਰਾਉਣ ਵਾਸਤੇ, ਇਹਨੂੰ ਸਰਕਾਰ ਨੂੰ ਚੱਲਦਾ ਕਰਨ ਵਾਸਤੇ, ਸਰਕਾਰ ਨੂੰ ਘੇਰਨ ਵਾਸਤੇ ਇਹ ਵੱਡੇ ਵੱਡੇ ਧਰਨੇ ਮੁਜ਼ਾਹਰੇ ਹੋ ਰਹੇ ਨੇ। ਸਾਨੂੰ ਉਮੀਦ ਆ ਕਿ ਲੋਕਾਂ ਦੇ ਰੋਸ ਅੱਗੇ ਸਰਕਾਰ ਨੂੰ ਝੁਕਣਾ ਪੈਣਾ ਤੇ ਪਾਲਿਸੀ ਵਾਪਸ ਲੈਣੀ ਪੈਣੀ।
ਦੁਖਨੌਰ ਸਾਹਿਬ ਕੋਲ ਪੁੱਡਾ ਆਫਿਸ ਲੱਗ ਰਿਹਾ ਜੀ?
ਇਹ ਆ ਦੱਸ ਦਿਆਂ ਗੱਲ ਕਰਕੇ ਪੁੱਡਾ ਦੇ ਦਫ਼ਤਰ, ਪੁੱਡਾ ਦਫ਼ਤਰ ਨੂੰ ਲੱਗਣਾ ਧਰਨਾ। ਨਹੀਂ, ਪੁੱਡਾ ਦਫ਼ਤਰ ਮੂਹਰੇ, ਪੂਡਾ ਦਫ਼ਤਰ ਅਰਬਨ ਅਸਟੇਟ, ਉਹਦੇ ਮੂਹਰੇ ਲੱਗਣਾ ਧਰਨਾ ਇਹ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਗਿਆਰਾਂ ਤਰੀਕ ਨੂੰ ਬੱਸਾਂ ਦੇ ਰਾਹੀਂ, ਗੱਡੀਆਂ ਦੇ ਰਾਹੀਂ, ਸਕੂਟਰ ਮੋਟਰਸਾਈਕਲ ਦੇ ਰਾਹੀਂ ਉੱਥੇ ਪਹੁੰਚ ਕੇ ਧਰਨੇ ਨੂੰ ਕਾਮਯਾਬ ਕਰੀਏ, ਜਿਹਦੇ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਆ ਰਹੇ ਨੇ, ਹੋਰ ਅਕਾਲੀ ਦਲ ਦੀ ਲੀਡਰਸ਼ਿਪ ਆ ਰਹੀ ਆ, ਤੇ ਉਹਨਾਂ ਦੇ ਹੱਥ ਮਜ਼ਬੂਤ ਵੀ ਕਰੀਏ ਤੇ ਸਰਕਾਰ ਨੂੰ ਘੇਰੀਏ ਤੇ ਸਰਕਾਰ ਨੂੰ ਚੱਲਦਾ ਕਰੀਏ। ਵੀਹ ਸੌ ਸਤਾਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ, ਇਹ ਲੋਕਾਂ ਦੇ ਮਨ ਦੀ ਖੁਸ਼ੀ ਹੈ, ਮਨ ਦੀ ਤਮੰਨਾ। ਸੋ ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।